ਬਿਲਕੁਲ ਮੈਂ ਕਹਿ ਸਕਦਾ ਵੀ ਉਹ ਕਿਸਿਆਂ ਨੇ ਕਹਿੰਦਾ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਹਨਾ ਮਾਰਾ ਵਕਤ ਆਇਆ ਕਤਨਾ ਕਟੀ ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਤੇ ਸੀਗੇ ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ કરી ਸੀ ਮੈਨੂੰ ਯਾਦ ਸੀ ਪਰ ਕਦੇ-ਕਦੇ ਕਦੇ ਆਪਾਂ ਕਰਜਾ ਜਿਹੜਾ ਉਹਦੋਂ ਤਹਰਸਾ ਕਹਿੰਦੇ ਆ ਜਦੋਂ ਕਿਤੇ ਸਮਾਂ ਮਿਲਦਾ ਹੈ ਹਨਾ ਤਾਂ ਵੀਰ ਨੇ ਇਛਾ ਜਾਰ ਕੀਤੀ ਮੈਂ ਮਕਾਨ ਤੋਂ ਬਿਨਾ ਤੰਗਾ ਤੇ ਕੋਈ ਕੋਈ ਕਮਰਾ ਤੋਂ ਭਰਾ ਰਹਿੰਦੇ ਸੀਗੇ ਇੱਕ بارش ਦਾ ਸੀਨ ਤਾਂ ਮੈਂ ਇਹਨੂੰ ਵਾਦਾ ਕੀਤਾ ਸੀ ਕਿ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ ਬੜੀ ਖੁਸ਼ੀ ਹੈ ਇਸ ਗੱਲ ਦੀ ਪ੍ਰਮਾਤਮਾ ਸਾਰੇ ਪਰਿਵਾਰ ਤੇ ਸਤੰਦਰੁਸਤੀ ਮਿਹਰਬਾਰੇ ਹੱਥ ਰੱਖੇ ਅੰਕਲੂ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਧੂ ਪਰਿਵਾਰ ਬਿਲਕੁਲ ਬਸ ਮੇਰੀ ਆਤ ਨਹੀਂ ਮੈਂ ਅੱਜ ਕੈਮਰੇ ਸਾਹਮਣੇ ਆਇਆ ਮੈਂ ਕਦੇ ਚੱਲਦਾ ਤਾਂ ਦੇਖੋ ਰਹਿੰਦਾ ਹੀ ਹੈ ਸ਼ੁਭਦੀਪ ਦੇ ਸਮੇਂ ਤੋਂ ਹੀ ਮੇਰਾ ਖਿਆਲ ਮੈਨੂੰ ਵੀ ਬੇਟੇ ਨੇ ਕਦੇ ਮੇਰੇ ਨਾਲ ਜ਼ਿਕਰ ਨਹੀਂ ਕੀਤਾ ਸੀ ਮੈਂ ਫਲਾਨੀ ਜਗ੍ਹਾ ਤੇ ਕਰਦਾ ਚਾਹਤੀ ਉਹ ਕਰਦਾ ਪਰ ਕਰੀ ਨਹੀਂ ਸੀ ਮਤਲਬ ਕੈਮਰੇ ਅੱਗੇ ਆਉਣ ਦਾ ਸ਼ੁਰੂ ਤੋਂ ਹੀ ਨਹੀਂ ਹੈਗਾ ਪਰੰਤੂ ਅੱਜ ਗੱਲ ਤੁਸੀਂ ਤੁਸੀਂ ਇੱਕ ਪੱਤਰਕਾਰ ਨਹੀਂ ਇੱਕ ਭਰਾ ਕਰਕੇ ਪੁਰਾਣੇ ਆਪਣੇ ਜਵਾਕ ਕਰਕੇ ਆਪਾਂ ਗੱਲ ਕਰਦੇ ਹਾਂ ਇਸ ਗੱਲ ਦੀ ਵੀ ਇਹ ਤਾਂ ਮਿਸ਼ਨ ਹੈ ਇਹਦੇ ਚੱਲਦੇ ਰਹਿਣਾ ਹੈ ਪਹਿਲਾਂ ਵੀ ਕਰਦੇ ਸੀ ਅੱਗੇ ਵੀ ਕਰਦੇ ਰਵਾਂਗੇ ਹੋਰ ਬਾਕੀ ਇਹ ਜਿਹੜੇ ਦਲਤ ਭਰਾ ਨੇ ਸਾਰੇ ਪਰਿਵਾਰ ਆ ਆਪਣੇ ਤੇ ਜਿੰਨੇ ਕੋਈ ਇਹਨਾਂ ਤੇ ਕਦੇ ਵੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਆਪਣਾ ਇੱਕ ਪਰਿਵਾਰ ਹੋਣ ਦੇ ਨਾਤੇ ਨਾਲ ਖੜਨ ਦਾ ਹੱਕ ਵੀ ਪੰਜਾਬ ਦੇ ਵਿੱਚ ਇੰਨੀ ਦਿਨੀ ਹੜ੍ਹ ਆਏ ਹੋਏ ਨੇ ਜੀ ਕਿਸਾਨ ਹੋ ਗਏ ਮਜ਼ਦੂਰ ਹੋ ਗਏ ਸਾਰੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੋਈ ਉਪੀਨ ਜਾਂ ਬਿਲਕੁਲ ਬੇਸਬੂਰ ਆ ਜੀ ਪੰਜਾਬ ਮਾਸ ਤੇ ਵੀ ਜਿੱਥੇ ਬੰਦੀਆਂ ਨੇ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ ਸਾਡੇ ਐਨਆਰਆਈ ਭਰਾਵਾਂ ਨੇ ਜਦੋਂ ਪਿਛਲੀ ਵਾਰ ਕੱਗਰ ਦਾ ਵੀ ਸਾਰਾ ਦੇਤਾ ਵੀ ਸਾਫ਼ ਕਰਕੇ ਆਏ ਸੀਗੇ ਰਾਸ਼ਨ ਵਗਰਾ ਸਾਰੇ ਆਪੋ ਆਪਣੇ ਪੱਧਰ ਤੇ ਜਿੰਨੀ ਵੀ ਕੋਈ ਕਰ ਸਕਦਾ ਸਾਰੇ ਪੋਲਿਟਿਸ਼ਨ ਨਾਲ ਜੁੜੇ ਹੋਏ ਲੋਕ ਵੀ ਕਰ ਰਹੇ ਨੇ ਤੇ ਸੰਭਾਰ ਸੇਵਾਲੇ ਵੀ ਕਰ ਰਹੇ ਨੇ ਤਾਂ ਹਲੇ ਤਾਂ ਮੈਂ ਕਹਿ ਸਕਣੂੰ ਆਪਾ ਹੜ ਆਏ ਨਹੀਂ ਕਹਿ ਸਕਦਾ ਹਲੇ ਤਾਂ ਆਉਣੇ ਨੇ ਜਿੰਦਾ ਨਹੀਂ ਸੰਭਾਵਨਾ ਬਣੀ ਹੋਈ ਹੈ ਜਿੱਦਾ ਜਿੱਦਾਂ ਦਾ ਮੌਸਮ ਬਣਿਆ ਹੋਇਆ ਹੈ ਹਲੇ ਸੀ ਆਉਣ ਵਾਲੀਆਂ ਪ੍ਰਸਥਿਤੀਆਂ ਵਾਸਤੇ ਵੀ ਤਿਆਰ ਮਰ ਤਿਆਰ ਆ ਤੇ ਜੇ ਕੋਈ ਕਿਸੇ ਭਰਾ ਤੇ ਸੰਕਟ ਆਊਗਾ ਰਲ ਮਿਲ ਕੇ ਸਾਰੇ ਆਪ ਦੀ ਪੂਰੀ ਵਾਹ ਲਾਵਾਂਗੇ ਤਾਂ ਇਹ ਆਪਾਂ ਜਿੱਦਣ ਸਿੱਧੂ ਦਾ ਹਸਾ ਹੋਇਆ ਸੀ ਉਧਰ ਜਮਾਰਕਾ ਤੋਂ ਅਸੀਂ ਅੱਗੇ ਤੋਂ ਆ ਰਹੇ ਸੀ ਅਸੀਂ ਆਏ ਸੀ ਬਰਿਆਂ ਦੇ ਆਪਾਂ ਰੇਵਰ ਕਿਲੇ ਆਈ ਸੀ ਆਹ ਮੁਰਗਿਆਂ ਤੇ ਉਸ ਦਿਨ ਜਦ ਅਸੀਂ ਅੱਗੇ ਆ ਕੇ ਦੇਖਿਆ ਤੇ ਕਿਸ ਸਿੱਧੂ ਦੀ ਡੈਥ ਹੋ ਰਹੀ ਸੀ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਜੀ ਗੱਡੀ ਦੇ ਵਿੱਚ ਵੀ ਕੌਣ ਤੇ ਜਦੋਂ ਅਸੀਂ ਆ ਕੇ ਦੇਖਿਆ ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ ਉਹ ਨਾਲ ਆਪਣੇ ਤੇ ਡਿੱਗੇ ਪਏ ਸੀ ਗੇਰ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕੇਸ ਖੁੱਲੇ ਪਏ ਸੀ ਉਹਨਾਂ ਦੇ ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ ਫਿਰ ਪਤਾ ਲੱਗਿਆ ਹੈਗਾ ਜੀ ਇਹ ਤਾਂ ਸਿੱਧੂ ਸਾਹਿਬ ਨੇ ਫਿਰ ਮੈਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਇਹਨੂੰ ਨਾ ਚੱਕ ਨਾ ਚੱਕ ਮੈਂ ਆਖ ਵੀ ਨਹੀਂ ਸਾਡੇ ਪਿੰਡ ਦਾ ਜੀ ਵੀ ਅਸੀਂ ਲੈ ਕੇ ਜਾਵਾਂਗੇ ਪੇਰਾ ਮੈਂ ਇੱਥੋਂ ਚੱਕ ਕੇ ਆਪਾ ਹਸਪਤਾਲ ਚ ਲੈ ਗਏ ਉੱਥੇ ਜਾ ਕੇ ਫਿਰ ਉਹਨਾਂ ਦੀ ਕੋਟ ਸਮਾਰਕ ਕੀਤੀ ਵੀ ਕਿਹੋ ਜਿਹਾ ਮੰਦਰ ਸੀ ਕਿੰਨਾ ਘਰ ਘੱਟ ਸੀ ਉੱਥੇ ਬਹੁਤ ਪੂਰਾ ਹੀ ਘੱਟ ਸੀ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਹੈਗੇ ਵੀ ਇਹਦੇ ਵਿੱਚ ਕੌਣ ਆ ਕੌਣ ਨਹੀਂ ਜੀ ਤੇ ਵੀ ਉਧਰੋਂ ਜਦ ਅਸੀਂ ਆ ਗਏ ਫੇਰ ਪਤਾ ਲੱਗਿਆ ਨਹੀਂ ਕਿਸੇ ਨੂੰ ਪਤਾ ਹੀ ਲੱਗੇ ਸਾਨੂੰ ਕਿਵੇਂ ਪਛਾਣਾਂ ਪੰਚਾਇਤਾਂ ਵੀ ਜਿਹਨੇ ਹੁਣ ਆਪਾਂ ਰੋਜ਼ ਲੰਘਦੇ ਸੀ ਆਪਣੇ ਕੋਲ ਦੀ ਗੱਡੀ ਵੀ ਲੰਘਦੀ ਸੀ ਬਈ ਗੱਡੀਆਂ ਤਾਂ ਹੋਰ ਵੀ ਬਹੁਤ ਲੰਘਦੀਆਂ ਸੀ ਪਰ ਉਹਨਾਂ ਦੀ ਗੱਡੀ ਦੀ ਵੀ ਲੱਗ ਗਈ ਪਰੇਸ਼ਾਨ ਸੀ ਤੇ ਜਦੋਂ ਮੈਂ ਦੇਖਿਆ ਮੇਰੇ ਦੂਰੋਂ ਹੀ ਮੱਥਾ ਠਣਕ ਗਿਆ ਵੀ ਇਹ ਤਾਂ ਬਾਈ ਦੀ ਗੱਡੀ ਹੈ ਤੇ ਜਦੋਂ ਮੈਂ ਆ ਕੇ ਕੋਲੇ ਵਸ ਦੇਖਿਆ ਦੂਜੇ ਆਪਣੇ ਨਾਲ ਸੀ ਜਿਹੜੇ ਮੁੰਡੇ ਉਹਨਾਂ ਨੂੰ ਮੇਰੀ ਪਛਾਣ ਆ ਗਈ ਵੀ ਸਾਨੂੰ ਕੱਢ ਲਓ ਕੱਢ ਲਓ ਜੀ ਨਹੀਂ ਅਸੀਂ ਵੀ ਮਰ ਜਾਵਾਂਗੇ ਵਿੱਚ ਫੇਰ ਵੀ ਮੈਂ ਜਦੋਂ ਕੱਢਣ ਲੱਗਾ ਸਿੱਧੂ ਨੂੰ ਮੈਂ ਸਾਹਮਣੇ ਆਇਆ ਸੀਟ ਤੇ ਕਰ ਲਿਆ ਫੇਰ ਵੀ ਉਹ ਮੇਰੇ ਕੋਲ ਨਾਲ ਲੱਗੇ ਮੈਂ ਬਹੁਤ ਜਣਾਂ ਨੂੰ ਕਿਹਾ ਵੀ ਮੇਰੇ ਨਾਲ ਲੱਗ ਜਾ ਕੇ ਫੇਰ ਵੀ ਉਹਨਾਂ ਨੇ ਮੈਂ ਛੱਡ ਕੇ ਮਾਗਲੇ ਮੁੰਡੇ ਨੂੰ ਬਾਹਰ ਕੱਢਤਾ ਫੇਰ ਆ ਕੇ ਦੋ ਜਣੇ ਮੇਰੇ ਨਾਲ ਲੱਗੇ ਫੇਰ ਅੱਜ ਬਾਹਰ ਕੱਢੇ ਅੱਜ ਕੋਈ ਮਕਾਨ ਪਾਇਆ ਸੀ ਸਿੱਧੂ ਦੇ ਪਿਤਾ ਆਏ ਸੀਗੇ ਕੀ ਕਹਿ ਰਹੇ ਉਹ ਤਾਂ ਜੀ ਜਦੋਂ ਆਪਣੇ ਹੁਣ بارش ਪੈ ਰਹੀ ਸੀ ਤੇ ਮਕਾਨ ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਵੀ ਜਦੋਂ ਵੀ ਤੁਹਾਨੂੰ ਕੋਈ ਵੀ ਬੀੜ ਪਵੇ ਮੇਰੇ ਕੋਲੇ ਆ ਜਾਇਓ ਤੁਸੀਂ ਤੇ ਉਹ ਆਪਣੇ ਡਾਟ ਲੱਗੇ ਹੋਈ ਸੀ ਤੂੰ ਨਾ ਚਾਉਣ ਲੱਗ ਗਈ ਚਾਉਣ ਲੱਗ ਪਈ ਜਦੋਂ ਅਸੀਂ ਉਹਦੇ ਕੋਲੇ ਗਏ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਜਿੰਨੇ ਕੇ ਸਾਥ ਤੋਂ ਹੋਈ ਮਦਦ ਅਸੀਂ ਕਰਾਂਗੇ ਤੇ ਹੁਣ ਉਹਨਾਂ ਦੇ ਬਦੌਲਤ ਵੀ ਆਪਣੇ ਮਕਾਨ ਪੈ ਰਹੇ ਬਹੁਤ ਵਧੀਆ ਜੀ ਧੰਨਵਾਦ ਜਿੰਨੇ